24 ਤਰੀਕ ਔਰ 25 ਤਰੀਕ ਨੂੰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਇੱਕ ਜਾ ਰਹੀ ਸੀਗੀ ਉਹਦੇ ਕੋਲੋਂ ਬਾਲਿਕ ਹੋਈ ਸੀ ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇੱਥੋਂ ਜਿਹੜੀ ਇੱਕ ਬਾਲਿਕ ਹੋਈ ਗਈ ਸੀਗੀ ਬਨਾਲਾ ਪਿੰਡ ਤੋਂ ਜਿਹੜੇ ਜਾ ਰਹੇ ਸੀ ਘਰ ਨੂੰ ਉਹਨਾਂ ਕੋਲੋਂ ਸਿੱਟੀ ਥਣ ਦੇ ਵਿੱਚ ਇਸ ਤੋਂ ਲਗਭਗ ਸਤਗੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਸੋਇਸ ਜਿਹੜੀਆਂ ਦੋ ਵਾਰ ਦੱਤਾ ਸੀ ਗਿਆ ਇਹਦੇ ਵਿੱਚ ਮੁਕੱਦਮਾ ਦਰਜ ਸੀਗਾ ਹਨੋ ਰਹਹੁਚ ਔਰ ਸਿਟੀ ਨਮਾਸ਼ਾ ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਐਸਐਸਓ ਵੱਲੋਂ ਬੜੀ ਤਕਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ ਜਿਨ੍ਹਾਂ ਦੀ ਪਹਿਲਾਂ شناخت ਨਹੀਂ ਸੀ ਉਹਨਾਂ ਦੀ شناخت ਕੀਤੀ ਜਿਹੜੇ ਪਿੰਡ ਚੂਰ ਪਰਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ ਪਤੀ ਪਤਨੀ ਐਂਡ ਦਿਓ ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਨੂ ਵਾਲਾ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਬਾਰਦਾਤਾਂ ਤੇ ਵਰਤੀ ਗਈ ਐਕਟਵਾ ਮੋਟਰਸਾਈਕਲ ਤੇ ਖੋਈ ਹੋਈ ਜਿਹੜੀ ਬਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ ਉਹਦਾ ਨਾਮ ਚਰਨਜੀਤ ਹੈਗਾ ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ ਉਹ ਜਿਹੜਾ ਫਰਾਰ ਚੱਲੇ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਦਿੱਤਾ ਕਿੰਨੇ ਸਾਲਾਂ ਤੋਂ ਕੰਮ ਕਰ ਰਿਹਾ ਸੀ ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ ਚ ਪਏ ਹੋਇਆ ਹੈ ਜਿਹੜਾ ਬਲਜੀਤ ਹੈਗਾ ਇਹਦੇ ਖਿਲਾਫ 9 ਮੁਕੱਦਮੇ ਲੁੱਟਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੇ ਦੇ ਦਰਜ ਹੈ ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ ਉਹਦੇ ਖਿਲਾਫ 6 ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਨ ਹਲੇ ਨੂੰ ਵਾਲਾ ਇਹਦੇ ਖਿਲਾਫ ਵੀ ਦੋ ਮੁਕੱਦਮੇ ਪਹਿਲੇ ਦਰਜ ਸੀ ਸੋ ਇਹਨਾਂ ਦਾ ਜਿਹੜਾ ਪਿਸ਼ੋਕਣ ਹੈ ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਬਲਜੀਤ ਦਾ ਜਿਹੜਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਇਹਨੇ ਇਹ ਵੀ ਮੰਨਿਆ ਆਪਣੀ ਮੁਢਲੀ ਪੁੱਛਕਿ ਗੜਸ਼ੰਕਰ ਦੇ ਹਿਸ਼ਾਰ ਪਰੇਗੀ ਦੇ ਵਿੱਚ ਵੀ ਇਹ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੋ ਮਜੀਦ ਪੁੱਛਕਿ ਇਥੇ ਉਹਨਾਂ ਦੇ ਵੀ ਖਲਾਸੇ ਹੋਣ ਦੀ ਸਾਨੂੰ ਨਹੀਂ ਕੋਈ ਹਥਿਆਰ ਕੋਈ ਨਹੀਂ ਸੀਗਾ ਇਹ ਚੱਪਟ ਮਾਰ ਕੇ ਸਨੇਚ ਕਰਦੇ ਸੀ ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਵਾ ਐਂਡ ਮੋਟਰਸਾਈਕਲ ਹੈਗੇ ਉਹ ਬਰਾਮਦ ਕਰ ਲਏ। ਰਿਮਾਂਡ ਲਿਆ। ਰਿਮਾਂਡ ਦੋ ਦੰਦਾ ਹਾਸਲ ਕੀਤਾ ਗਿਆ ਬਲਦੀਤ ਦਾ ਔਰ ਉਹਦੇ ਕੋਲੋਂ ਕੁਛ-ਕੁਛ ਕਰਕੇ ਹੋਰ ਸਾਨੂੰ ਬਾਦ ਦਤਾ ਜਿਹੜੀਆਂ ਉਹਨੇ ਮੁੱਢਲੀ ਕੁਛ-ਕੁਛ ਮੰਗੀਆਂ ਗੜਸ਼ਿੰਗ ਕਰੀਏ ਦੇ ਵਿੱਚ ਉਹਨਾਂ ਦੇ ਵਿੱਚ ਹੋਰ ਬਾਦ ਦਤਾਂ ਦੇ ਕਲਾਸੀਕ। ਨਵਾਂ ਸ਼ਹਿਰ ਦੇ ਕੋਈ ਮਾਮਲੇ ਨਹੀਂ ਇਸ ਤਰ੍ਹਾਂ। ਨਵਾਂ ਸ਼ਹਿਰ ਦੇ ਇਹਦੇ ਤਿੰਨ ਮਾਮਲੇ ਸਾਡੇ ਹੋਏ ਸੀ ਉਹ ਤਿੰਨੋਂ ਮਾਮਲੇ ਸੋਲਵ ਹੋ ਗਏ। ਕਿੰਨੇ